ਹੋਗਾ ਕੋਈ ਇਹੋ ਜਿਹਾ ਜਿਹੜਾ ਜਾ ਕੇ ਉੱਥੇ ਪੰਜਾਬ ਦੀ ਗੱਲ ਕਰੇ ਪਾਰਟੀ ਵਰਕਰ ਹੋਊਗਾ ਜੀ ਵੀ ਇੰਡਸਟਰੀਸ ਤੋਂ ਦੇ ਉੱਥੀ ਗੱਲ ਆ ਰਹੀ ਹੈ ਕੀ ਇੰਡਸਟਰੀਸ ਸਾਡੇ ਪਾਰਟੀ ਵਰਕਰ ਨਹੀਂ ਹੈ ਸਜੀਵ ਜੀ ਦਾ ਕੋਣ ਇੰਡਸਟਰੀਸ ਹੈ ਇਹ ਤਾਂ ਪਾਰਟੀ ਪਰ ਪਾਰਟੀ ਦੇ ਬੰਦਾ ਹੋ ਗਿਆ ਜੀ ਸੰਕੇਤ ਨਾ ਸਮਝ ਲਿਓ ਨਹੀਂ ਨਹੀਂ ਸੰਕੇਤ ਉਹ ਤਾਂ ਤੁਸੀਂ ਤਾਂ ਸੰਕੇਤ ਇਧਰ ਉਧਰ ਲੱਭ ਲਿਆ ਅੱਜ ਕਿਹੜਾ ਵੋਟ ਪਈ ਹੈ 90000 ਲੱਲਪਕ ਬੋਰੀ ਜੀ ਸੀ ਸਾ 6% ਬਣ ਗਈ ਹੈ ਮੈਨੂੰ ਲੱਗਦਾ ਚੱਲੇ ਸੁਖਵੀਰ ਬਾਦਲ ਵੀ ਨਹੀਂ ਅਕਾਲੀ ਦਲ ਨੂੰ ਕੰਮ ਛੱਡ ਲੈਣਾ ਚਾਹੀਦਾ ਪਹਿਲਾਂ ਚਾਰ ਲੜੇ ਹੀ ਨਹੀਂ ਪਿਛਲੀ ਵਾਰ ਤਾਂ ਲੜੇ ਹੀ ਨਹੀਂ ਚਾਰੇ ਨਾਂ ਗਿੱਦੜਵਾਹ ਲੜੇ ਨਾ ਚੱਪੇ ਆ ਲੜੇ ਨਾ ਨਿਰਵਾ ਬਬਾਨਾ ਨਖ ਲੜੇ ਉਹ ਉਹ ਛੱਡ ਗਏ ਸੀ ਵਿਗਦੀ ਫੇਰ ਪਤਾ ਨਹੀਂ ਕੀ ਹੋ ਗਿਆ ਇਹਨਾਂ ਨੂੰ ਇਹਨੂੰ ਕਰੇ ਪੰਜਾਬੀ ਚ ਬੈਨੇ ਕਚੋੜਾ ਪਹਿ ਗਿਆ ਇਹਨਾਂ ਦਾ ਆਪ ਚ ਪੰਜਾਬੀ ਦਾ ਟਿਪੀਕਲ ਲੱਗਿਆ ਕਚੋੜਾ ਪਹਿਣਾ ਈ ਬਾਰਾਂ ਦੇ ਕਿ ਖੇਡਦੇ ਆਪਾਂ ਜਦੋਂ ਰੌਲਾ ਜਾਂ ਪੈ ਗਿਆ ਤਾਂ ਹਟਾ ਕੇ ਦੁਬਾਰਾ ਸ਼ੁਰੂ ਕਰਦੇ ਸੋ ਇਹਨਾਂ ਨੂੰ ਟਾ ਕੇ ਦੁਬਾਰਾ ਸ਼ੁਰੂ ਨਹੀਂ ਲੱਗਦਾ ਇਹ ਕਮਲ ਵਾਲਿਆਂ ਨੂੰ ਡੇਲੇ ਨਾਲ ਇਹਨਾਂ ਨੇ ਤਾਂ ਫਿਰ ਕੱਛੂ ਤੇ ਚੂਹੇ ਦੀ ਦੋਸਤੀ ਹੋ ਜੂਗੀ ਕੱਛੂ ਤੇ ਚੂਹੇ ਦੀ ਦੋਸਤੀ ਹੋਗੀ ਕਨੇ ਵੀ ਇਕੱਠੇ ਰਿਹਾ ਕਰਾਂਗੇ ਦੋਨੋਂ ਨੇ ਆਪਸੇ ਪੂਛਾਂ ਬੰਨ ਲੀਆਂ ਜੋ ਇਕੱਠੇ ਰਿਹਾ ਕਰਾਂਗੇ ਜੋ ਥੋੜੀ ਧੁੱਪ ਨਿਕਲੀ ਕੱਛੂ ਨੂੰ ਇਹ ਤਾਂ ਦੇਖਿਆ ਨਹੀਂ ਹੈਗਾ ਪਿੱਛੇ ਚੂਹਾ ਬੰਨਿਆ ਹੋਇਆ ਉਹ ਟੋਪੇ ਦੇ ਵਿੱਚ ਵੜ ਗਿਆ ਥੱਲੇ ਜਾਂਦਾ ਥੱਲੇ ਚਲ ਗਿਆ ਚੂਹਾ ਡੁੱਬ ਕੇ ਮਰ ਗਿਆ ਹੁਣ ਮੈਨੂੰ ਨਹੀਂ ਪਤਾ ਇਹ ਚੋ ਕੱਛੂ ਕੌਣ ਹੈ ਤੇ ਚੂਹਾ ਕੌਣ ਹੈ ਪਰ ਜੇ ਇਹਨਾਂ ਨੇ ਜੇ ਇਹਨਾਂ ਨੇ ਪੁੱਛਿਆ ਬੰਦ ਲਿਆ ਇੱਕ ਦੂਜੇ ਨੂੰ ਮਾਰਨਗੇ ਪਰਿਵਾਰ ਦੇ ਵਿੱਚ ਜੇ ਲਾਣੇਦਾਰ ਦੀ ਨਹੀਂ ਚੱਲਦੀ ਤਾਂ ਉਹ ਪਰਿਵਾਰ ਜਿਹੜੇ ਨੇ ਜੇ ਹਰੇਕ ਹੀ ਆਪ ਦਾ ਫੈਸਲੇ ਲੈਣ ਲੱਗ ਜਾਂਦਾ ਮੈਂ ਆਉਂਦਾ ਨਹੀਂ ਉਹ ਜਾਂਦਾ ਨਹੀਂ ਤਾਂ ਫਿਰ ਪਰਿਵਾਰ ਉਹ ਘਰ ਜਿਹੜਾ ਛੇਤੀ ਉੱੱਚ ਪੰਦਾ ਨਿਕਲ ਜਾਂਦੀ ਹੈ ਤੁਸੀਂ ਦੇਖ ਰਹੇ ਹੋ ਡੀ5 ਚੈਨ ਪੰਜਾਬੀ ਤੇ ਮੈਂ ਆ ਬਲਵਿੰਦਰ ਸਿੰਘ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਅੱਜ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਦੇ ਨਾਲ ਮੁਲਾਕਾਤ ਕੀਤੀ ਗਈ। ਤੁਹਾਨੂੰ ਦੱਸ ਦੇ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਇੱਕ ਵੱਡੀ ਮੰਗ ਰੱਖੀ ਗਈ ਹੈ ਚੰਡੀਗੜ੍ਹ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਕਹਿਣਾ ਹੈ ਅਕਾਲੀ ਹੋਗੇ, ਕਾਂਗਰਸੀ ਹੋਗੇ, ਭਾਜਪਾ ਹੋਗੀ। ਹਰੇਕ ਕੋਲੇ ਆਪਣਾ ਦਫ਼ਤਰ ਆ ਪਰ ਸਾਡੇ ਕੋਲ ਹੀ ਦਫ਼ਤਰ ਨਹੀਂ ਹੈਗਾ। ਹਾਲਾਂਕਿ ਆਮ ਆਦੀ ਪਾਰਟੀ ਪੂਰੀ ਸ਼ਰਤਾਂ ਵੀ ਪੂਰੀਆਂ ਕਰਦੀ ਹੈ ਤੇ ਸਾਨੂੰ ਚੰਡੀਗੜ੍ਹ ਦੇ ਵਿੱਚ ਦਫ਼ਤਰ ਮਿਲਣਾ ਚਾਹੀਦਾ। ਤੇ ਦੂਜੇ ਪਾਸੇ ਰਾਜਪਾਲ ਗੁਲਾਬ ਚੰਦ ਕਟਾਰੀਆ ਦੇ ਕਹਿਣਾ ਹੈ ਕਿ ਅਸੀਂ ਤੁਹਾਨੂੰ ਦਫਤਰ ਜਰੂਰ ਦਵਾਵਾਂਗੇ ਜੋ ਸ਼ਰਤਾਂ ਨੇ ਉਹ ਪੂਰੀਆਂ ਹੋਣੀਆਂ ਚਾਹੀਦੀਆਂ ਨੇ ਮਾਨਯੋਗ ਰਾਜਪਾਲ ਪੰਜਾਬ ਉਹਨਾਂ ਨਾਲ ਮੁਲਾਕਾਤ ਸੀ ਔਰ ਬਹੁਤ ਸਾਰੀਆਂ ਗੱਲਾਂ ਕਿਉਂਕਿ ਜਿਹੜਾ ਸਰਕਾਰ ਤੇ ਰਾਜਪਬੰਦ ਦੇ ਵਿੱਚ ਜਿਹੜਾ ਤਾਲਮੇਲ ਜ਼ਰੂਰੀ ਹੈ ਐਸੇ ਲੈਣ ਵਾਸਤੇ ਤਾਂ ਜਸ ਕਟਸੀ ਕੁ ਮਲਾਕਾਸੀ ਸ਼ਾਇਦ ਤੁਸੀਂ ਜੋ ਸੋਚੀ ਬੈਠੇ ਹੋ ਉਹ ਨਹੀਂ ਸੀ ਅਸਲ ਚ ਕੀ ਹੈ ਕਿ ਆਮ ਆਦੀ ਪਾਰਟੀ ਜਿਹੜੀ ਹੈ ਨੈਸ਼ਨਲ ਪਾਰਟੀ ਹੈ ਗੁਜਰਾਤ ਵੀ ਸਾਡੀ ਜਿੱਤ ਹੋਈ ਹੈ ਲੁਧਿਆਣੇ ਚ ਵੀ ਜਿੱਤ ਹੋਈ ਹੈ ਸਾਡੇ ਗੋਆ ਚ ਵੀ ਸਾਡੇ ਐਮ ਐਲ ਏ ਨੇ ਹਜੇ ਤੱਕ ਆਮ ਆਦੀ ਪਾਰਟੀ ਕੋਲ ਚੰਡੀਗੜ੍ਹ ਚ ਦਫ਼ਤਰ ਨਹੀਂ ਹੈ ਜਰਕੇ ਸੀ ਸਰਕਾਰ ਚ ਗਏ ਆ ਤੇ ਅਸੀਂ ਸਾਰੀਆਂ ਸ਼ਰਤਾਂ ਪੂਰੀਆਂ ਕਰਦੇ ਜੋ ਇੱਕ ਦਫਤਰ ਵਾਸਤੇ ਜੋ ਡਿਊਟੀ ਦੇ ਵਿੱਚ ਦਫਤਰ ਲੈਣ ਵਾਸਤੇ ਜੋ ਸ਼ਰਤਾਂ ਹੁੰਦੀਆਂ ਨੇ ਉਹ ਸਾਰੀਆਂ ਪੂਰੀਆਂ ਕਰਦੇ ਅਸੀਂ ਇੱਕ ਵਾਰ ਦੱਸਾਉ ਨੂੰ ਇਹ ਕਿੱਟਿਡੇ ਆਇਆ ਤੇ ਜੀ ਮਤਲਬ ਕਾਂਗਰਸ ਦਾ ਵੀ ਇੱਥੇ ਦਫਤਰ ਹੈ ਅਕਾਲੀ ਲਲ ਦਾ ਵੀ ਹੈ ਬੀਜੇਪੀ ਦਾ ਵੀ ਸਾਨੂੰ ਦਫਤਰ ਵਾਸਤੇ ਜਗਤ ਦਿੱਤਾ ਉਹਨਾਂ ਨੇ ਕਹਿ ਕੇ ਬਿਲਕੁਲ ਜੋ ਵੀ ਕ੍ਰਿਟੇਰੀਆ ਹੋਊਗਾ ਜੋ ਵੀ ਰੂਲਸ ਐਂਡ ਰੈਗੂਲੇਸ਼ਨਸ ਨੇ ਤੇ ਉਹ ਸਾਰੇ ਅਸੀਂ ਲਿਖ ਕੇ ਦੇ ਆਏ ਤੇ ਮੈਨੂੰ ਉਮੀਦ ਹੈ ਕਿ ਆਮ ਆਦਮੀ ਪਾਰਟੀ ਨੂੰ ਹੁਣ ਆਫੀਸ਼ੀਅਲੀ ਦਫਤਰ ਵੀ ਚੰਡੀਗੜ੍ਹ ਦੇ ਵਿੱਚ ਮਿਲੇਗਾ ਚੰਡੀਗੜ੍ਹ ਸਾਡੀ ਰਾਜਧਾਨੀ ਹੈ 60 40 ਦਾ ਵੈਸੀ ਸਾਡਾ ਰੇਸ਼ਿਓ ਬਣਦਾ ਹਰ ਗੱਲ ਜੀ ਚਾਹੇ ਪੁਲਿਸ ਸਾਇਆ ਚਾਹੇ ਮੁਲਾਜ਼ਮ ਸੋ ਅ ਉਸ ਸਿਲਸਿਲੇ 'ਚ ਵਨਨ ਸਾਹਿਬ ਨਾਲ ਮੀਟਿੰਗ ਸੀ ਜਿਨ੍ਹਾਂ ਨੇ ਨਿਊ ਪ੍ਰੋਸਰ ਦਿੱਤਾ ਕਿ ਆਉਣ ਵਾਲੇ ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਜਲਦੀ ਤੁਹਾਨੂੰ ਪੁੱਛ ਕਰਾਂਗੇ ਮੰਤਰੀ ਮੰਡਲ ਦੇ ਇਸ ਦਾ ਕੈਬਨਿਟ ਵਿਸਤਾਰ ਕਦੋਂ ਹੋਣ ਜਾ ਰਿਹਾ ਹੈ ਆਉਣ ਵਾਲੇ 2-4 ਦਿਨਾਂ ਵਿੱਚ ਸਿਮ ਸਾਹਿਬ ਵਿਧਾਨ ਸਭਾ ਨੂੰ ਲੈ ਕੇ ਕਿ ਨਵੇਂ ਸੈਸ਼ਨ ਨੂੰ ਲੈ ਕੇ ਕੱਲ੍ਹ ਬਾਅਦ ਤੁਸੀਂ ਕੀ ਮੌਸਮ ਸੈਸ਼ਨ ਦਾ ਵੀ ਜ਼ਿਕਰ ਕਰ ਰਹੇ ਸੀ ਕਿ ਜਦੋਂ ਆਏਗਾ ਨਹੀਂ ਨਹੀਂ ਤਾਂ ਉਹ ਤਾਂ ਕੈਬਨਟ ਕੈਬਨਟ ਦੇ ਵਿੱਚ ਪਾਸ ਹੋਊਗਾ ਕੈਬਨਟ ਫਿਰ ਤਰੀਕਾਂ ਦੇ ਸਾਈਡ ਕੀਤੇ ਜਾਣਗੇ ਕੋਰਨ ਸਾਹਿਬ ਨੂੰ ਪੁੱਛਾਂਗਾ ਉਹ ਤੇ ਨਵੀਂ ਕੈਬਨਿਟਰ ਜਿਹਨੂੰ ਜਿਹੜਾ ਕੈਬਨਿਟ ਵਿਸਤਾਰ ਕਰਨ ਜਾ ਰਹੇ ਹੋ ਉਹਦੇ ਕੋਈ ਥੋੜਾ ਬੋਤਾ ਚੇਂਜਿੰਗ ਵੀ ਹੋਣਗੇ ਪੁਰਾਣੇ ਪਰ ਡਿਪਾਰਟਮੈਂਟਾਂ ਚ ਕੋਈ ਬਦਲਾਅ ਹੈ ਥੋੜਾ ਬੋਤਾ ਕਰ ਰਹੇ ਹੋ ਟਪਕ ਨਹੀਂ ਇਸ ਤਰ੍ਹਾਂ ਦਾ ਕੋਈ ਫੈਸਲਾ ਨਹੀਂ ਪਰ ਐਨਾ ਕਹਿ ਵੀ ਕਿਉਂਕਿ ਅਸੀਂ ਵਾਦਾ ਕੀਤਾ ਸੀਗਾ ਲੁਧਿਆਣੇ ਕਿ ਤੁਸੀਂ ਵਿਧਾਨ ਸਭਾ ਵਾਲੀਆਂ ਪੌੜੀਆਂ ਜਿਹੜਾ ਉਹ ਰਾਜ ਭਵਨ ਵਾਲੀਆਂ ਪੌੜੀਆਂ ਅਸੀਂ ਅਸੀਂ ਚੜਾ ਦਾਂਗੇ ਤਾਂ ਮਤਲਬ ਜਿਸ ਵੇਲੇ 2022 ਚ ਤੁਸੀਂ ਨੇੜੀ ਕਹਨੇ ਹੋ ਉਸ ਵੇਲੇ ਉਹ 7000 ਤੇ ਜਿੱਤੇ ਸੀਗੇ ਤੇ ਹੁਣ 12000 ਤੇ ਜਿੱਤੇ ਆ ਫਿਰ ਲੋਕਾਂ ਦੇ ਮੰਡੇਟ ਦਾ ਸਤਕਾਰ ਕਰਨਾ ਜਾਂ ਉਹਦਾ ਮਾਨਜਿਤ ਕਰਨਾ ਸਾਡਾ ਫਰਜ਼ ਬਣਦਾ ਤੇ ਉਹਨਾਂ ਨੂੰ ਮੰਤਰੀ ਬਣਾਇਆ ਸਾਹਿਬ ਉਹਨਾਂ ਸਾਹਿਬ ਹੀ ਹੋਰ ਤੋਂ ਹੋਰ ਵੀ ਹੋਊਗਾ ਕਿ ਨਾ ਹੋਗੇ ਹੋਰ ਵੀ ਤੇ ਨਵੇਂ ਚਿਹਰੇ ਵਿਚ ਆਰੋੜਾ ਸਾਹਿਬ ਦੋ ਸੀਟਾਂ ਖਾਲੀ ਪਈਆਂ ਨੇ ਮੰਤਰੀ ਨੂੰ ਦੋ ਸੀਟਾਂ ਖਾਲੀ ਪਈਆਂ ਨੇ ਦੋ ਮੰਤਰੀ ਹੋਣ ਕੇ ਜਾਂ ਸਿੰਗਲ ਲਗਾਏ ਸਾਰਾ ਕੁਝ ਆਜੀ ਪੁੱਛੋਗੇ ਹਾਂ ਮੈਂ ਦਾਤ ਦਵਾਈ ਦਾ ਜੋ ਜੋ ਦੇਖੋ ਅਸੀਂ ਮਹਿੰਦਰਪਖਤ ਜੀ ਨੇ ਵਾਦਾ ਕੀਤਾ ਸੀ ਮਹਿੰਦਰਪਖਤ ਜੀ ਨੇ ਬਣਾਤਾ ਲੋਕਾਂ ਨੇ ਜਲੰਧਰ ਵਾਲਿਆਂ ਨੇ ਮਾਨਸਤ ਕਰ ਦਿੱਤਾ ਅਸੀਂ ਇੱਥੇ ਵਾਦਾ ਕੀਤਾ ਇੱਥੇ ਬਣਾ ਲਾਂਗੇ ਤੇ ਬਾਅਦ ਚ ਹੁਣ ਤੁਸੀਂ ਡਿਪਾਰਟਮੈਂਟ ਨਾਲ ਪੁੱਛ ਰਹੇ ਹੋ ਨਾ ਵੀ ਡਿਪਾਰਟਮੈਂਟ ਕਿਹੜਾ ਦੇਓਗੇ ਮੈਂ ਇੰਨਾ ਕਹੇ ਤੇ ਬੜੀ ਜਲਦੀ ਜਿਹੜਾ ਫੈਸਲਾ ਕਰਿਆ ਜਾਊਗਾ ਤੇ ਕੱਲ ਨੂੰ ਦਿੱਲੀ ਜਾ ਰਹੇ ਕਿਉਂਕਿ ਕੋਪਾਲ ਟਾਲੀਆ 15000 ਦੀ ਪੱਟੀ ਜਿੱਤ ਹੋਈ ਹੈ ਗੁਜਰਾਤ ਚ ਤੇ ਉਹ ਵੀ ਆਉਣਗੇ ਉੱਥੇ ਜਿਹੜਾ ਸੰਜੀਵ ਅਰੋੜਾ ਜੀ ਜਾਣਗੇ ਸਾਰੇ ਅਸੀਂ ਕਿਤੇ ਮਿਲ ਕੇ ਇਸ ਜਿਹੜਾ ਪਬਲਿਕ ਦੇ ਮੰਡਟ ਨੂੰ ਧੰਨਵਾਦ ਕਰਾਂਗੇ ਅੱਜ ਵੀ ਮੈਂ ਤਾਂ ਜਾ ਕੇ ਆਏ ਲੁਧਿਆਣਾ ਜਾ ਕੇ ਸੋ ਮਸੈਂਨਾ ਕੀ ਹੈ ਸੀਐਸਬਾ ਰਾਜਿਸਭਾ ਸੀਟ ਕੋ ਮੀਟਿੰਗ ਹੋਈ ਹੈ ਸੀਐਸਬਾ ਸੀਟ ਕੋ ਲੈ ਕੇ ਬੜੀ ਚਰਚਾ ਹੈ ਇਹ ਤਾਂ ਕਲੀਅਰ ਕਰਤਾ ਕਿ ਜਗਜੀਵਲ ਸਾਹਿਬ ਨੇ ਆਪ ਹੀ ਜੇ ਤੋ ਬੈਸਟ ਕਿ ਕਿਹਦੇ ਦਾ ਜਾਏਗਾ ਸਾ ਪੰਜਾਬ ਤੋਂ ਕੀ ਜੋ ਖਾਲੀ ਹੋ ਰਹੀ ਹੈ ਕੀ ਆ ਕੀ ਵਿਚਾਰ ਸੰਭਾ ਸਕਦੇ ਥੋੜਾ ਸੋਚ ਲੈਣ ਤੋਂ ਬਸ ਸਿਰ ਪਰ ਹੋਊਗਾ ਕੋਈ ਇਹੋ ਜਿਹੇ ਜਿਹੜਾ ਜਾ ਕੇ ਉੱਥੇ ਪੰਜਾਬ ਦੀ ਗੱਲ ਬਾਰੇ ਪਾਰਟੀ ਵਰਕਰ ਹੋਊਗਾ ਜੀ ਕੋਈ ਇੰਡਸਟਰੀ ਸੋਹਗਾ ਦੇਰ ਉੱਥੀ ਗੱਲ ਆ ਗਈ ਇਹ ਇੰਡਸਟਰੀ ਸਾਡੇ ਪਾਰਟੀ ਵਰਕਰ ਨਹੀਂ ਸੰਜੀਵਰੂੜਾ ਕਾਉਣ ਇੰਡਸਟਰੀਸਟ ਹੈ। ਇਹ ਤਾਂ ਪਾਰਟੀ ਪਰ ਪਾਰਟੀ ਦੇ ਬੰਦਾ ਹੋ ਗਿਆ ਜੀ। ਇਹ ਸੰਕੇਤ ਨਾ ਸੰਝ ਲਿਏ। ਨਹੀਂ ਨਹੀਂ ਸੰਕੇਤ। ਉਹ ਤਾਂ ਤੁਸੀਂ ਜੋ ਸੰਕੇਤ ਇਧਰ ਉਧਰ ਲੱਭ ਲੈਂਦੇ ਹੋ। ਪਰ ਮੈਨੂੰ ਪਤਾ ਤੁਸੀਂ ਸਾਰੇ ਭਰਾ ਹੀ ਹੋ ਸਾਡੇ। ਤੇ ਜਿਹੜਾ ਬੰਦਾ ਪੰਜਾਬ ਦੀ ਗੱਲ ਕਰੇ, ਉੱਥੇ ਜਾ ਕੇ ਵਧੀਆ ਮੁੱਦੇ ਉਠਾਵੇ, ਉਹਦਾ ਇਹ ਮੱਟੀ ਕਰਨ ਨੂੰ ਲੈ ਕੇ ਮੰਡੀਆਂ ਦੇ ਵਿੱਚ ਜਿਹੜਾ ਕਿਉਂ ਚੁਲ੍ਹੇ ਸੀਜ਼ਨ ਆਉਣਾ ਉਹਦੇ ਵੀ ਸਬਕਮਟੀ ਦੀ ਬੈਠਕ ਹੋਈ ਹੈ। ਹਾਂ। ਉਸਦੇ ਲਈ ਕਿਸ ਤਰੀਕੇ ਦੇ ਤੁਸੀਂ ਕਿਉਂਕਿ ਸਬਕਮਟੀ ਦਾ ਚਲੋ ਆਪਣੇ ਲੈਵਲ ਤੇ ਦੇਖੀ ਵੀ ਹੈ ਪਰ ਕੁਆਟਰ ਵਾਲੋਂ ਕਿਸ ਤਰੀਕੇ ਨਾਲ ਦੇਖੋ ਦੇਖੋ ਚੋਨਾ ਚੋਨਾ ਲੱਗ ਗਿਆ। ਤਾਂ ਪਾਣੀ ਇਹ ਵੀਡੀਓ ਤੁਸੀਂ ਆਪ ਹੀ ਦੇਖਿਆ ਹੋਣਗੇ ਤੇ ਬਿਜਲੀ ਦੀ ਕੋਈ ਕਮੀ ਨਹੀਂ इवन ਜਿਹੜਾ ਨਹਿਰਾ ਨਹਿਰੀ ਪਾਣੀ ਉਹ ਵੀ ਤੇ ਪਹੁੰਚ ਗਿਆ ਝੋਨਾ ਸੁਖਸਾਂ ਦੇ ਨਾਲ ਲੱਗ ਗਿਆ ਤੇ ਹੁਣ ਅਕਤੂਬਰ ਦੇ ਵਿੱਚ ਆਪਾਂ ਇਸ ਵਾਰ ਇੱਕ ਕਟਾ ਲਿਆ ਸੀਗਾ 1 ਜੂਨ ਕਰਤਾ ਸੀਗਾ 15 ਜੂਨ ਦੀ ਵਜਾਇਏ ਪਹਿਲਾਂ 15 ਜੂਨ ਹੁੰਦਾ ਸੀ ਤੇ ਦਾ ਮਤਲਬ 15 ਦਿਨ ਪਹਿਲਾਂ ਆਊਗਾ ਝੋਨਾ ਇਹਦਾ ਮਤਲਬ ਸਤੰਬਰ 20 ਤੱਕ ਆ ਜਾਊਗਾ ਪਹਿਲਾਂ ਅਕਤੂਬਰ 1 ਅਕਤੂਬਰ ਨੂੰ ਸਰਕਾਰੀ ਕੰਮ ਸ਼ੁਰੂ ਹੁੰਦੀ ਸੀ ਹੋਰ ਵੀ 15 ਤੋਂ ਵੀ ਸਤੰਬਰ ਦੇ ਵਿੱਚ ਆ ਜਾਊਗਾ ਦੇਖਦੇ ਆ ਕਿ ਨਮਾ ਤਜਰਬਾ ਕੀਤਾ ਹੈ ਸ਼ਾਇਦ ਉਹ ਤੋਂ ਮੋਇਸਚਰ ਘਟ ਹੁੰਦਾ ਕਿਉਂਕਿ ਅਕਤੂਬਰ ਚ ਨਾ ਟ੍ਰੇਲ ਪੈਣ ਲੱਗ ਜਾਂਦੀ ਹੈ ਮੋਇਸਚਰ ਮੋਇਸਚਰ ਜਿਹੜਾ 17 18% ਜਿਹੜਾ ਸ਼ਾਇਦ ਉਹ ਤੋਂ ਬਚਾ ਹੋ ਜੇ ਹੈ ਨਾ ਤੇ ਵੈਸਟਰਨ ਹਵਾਵਾਂ ਚਲਦੀਆਂ ਨੇ ਸਾਧਾ ਤੂਆਂ ਇਧਰ ਪਜਾਏ ਇਧਰੋਂ ਚੱਲ ਜੇ ਇਹਨਾਂ ਚੇਰਬਾਕਰ ਦੀ ਕੀ ਹਰ ਜੇ ਅੱਛਾ ਬੇਸ ਨੂੰ ਲੈ ਕੇ ਦਿੱਕਤ ਪਈ ਹੈ ਪਰ ਜਿਹੜੇ ਸਾਹਮਣੇ ਸੀਗੇ ਉਹ ਕਾਂਗਰਸ ਦੇ ਵਿੱਚ ਅੰਦਰੂਨੀ ਰੌਲਾ ਰੱਪਾ ਹਲੇ ਵੀ ਉਹ ਚੱਲ ਰਿਹਾ ਖਾਰ ਤੋਂ ਬਾਅਦ ਵੀ ਕਿਉਂਕਿ ਪਹਿਲਾਂ ਪ੍ਰਚਾਰ ਦੇ ਦੌਰਾਨ ਵੀ ਕਾਫੀ ਗੁੱਟਬਾਜ਼ੀ ਦਾ ਚੱਲਿਆ ਉਹ ਹੁਣ ਵੀ ਇੱਕ ਪਿੱਤੇ ਤਾਰ ਪੁਆਇੰਟ ਵਾਰ ਸਪੀਕਰ ਇਹ ਤਾਂ ਇਹ ਤਾਂ ਅਸ਼ੂ ਨੇ ਤਾਂ ਸਾਈਨ ਕਰਤਾ ਹੈ ਬਾਗਲੇ ਦਾ ਕਾਲਕਰੀ ਪਧਾਰ ਕੀਤੇ ਉਹ ਸਾਈਨ ਕਰ ਦਿੰਦਾ ਉਹਨਾਂ ਨੇ ਆਪ ਕਿਹਾ ਤੁਹਾਨੂੰ ਪਤਾ ਕੀ ਹੈ ਇਹ ਤਾਂ ਤੁਸੀਂ ਉਹਨਾਂ ਨੂੰ ਪੁੱਛ ਲਿਓ ਵੀ ਉਹਨਾਂ ਦੀ ਠੜੇਬੰਦੀ ਕਦੋਂ ਠੀਕ ਹੋਊਗਾ ਵਾਟ ਐਵਰ ਮੈਂ ਤਾਂ ਦੱਸ ਨਹੀਂ ਸਕਦਾ ਇਹਦੇ ਬਾਰੇ ਪਰ ਹਾਂ ਇਹਨਾਂ ਕਹੇ ਕਿ ਪਰਿਵਾਰ ਦੇ ਵਿੱਚ ਜੇ ਲਾਣੇਦਾਰ ਦੀ ਨਹੀਂ ਚੱਲਦੀ ਤਾਂ ਉਹ ਪਰਿਵਾਰ ਜਿਹੜੇ ਨੇ ਜੇ ਹਰੇਕ ਹੀ ਆਪ ਦਾ ਆਪ ਦੇ ਫੈਸਲੇ ਲੈਣ ਲੱਗ ਜਾਂਦਾ ਮੈਂ ਆਉਂਦਾ ਨਹੀਂ ਉਹ ਜਾਂਦਾ ਨਹੀਂ ਤਾਂ ਫਿਰ ਪਰਿਵਾਰ ਉਹ ਘਰ ਜਿਹੜਾ ਛੇਤੀ ਉਲਝ ਕੰਦਾ ਨਿਕਲ ਜਾਂਦੀ ਹੈ ਇਹਦੇ ਅੱਡ ਹੋਣ ਵਾਲੀਆਂ ਕੰਦਾ ਆਪਾਂ ਜਾਣਦੇ ਹਾਂ ਤੇ ਆਮ ਆਦੀ ਪਾਰਟੀ ਦਾ ਪਰਿਵਾਰ ਹੈ ਤੇ ਸਾਡੀ ਇਕਤਾ ਹੈ ਸਾਰੇ ਇਕੱਠੇ ਲੜੇ ਸਾਰਿਆਂ ਨੂੰ ਵਧਾਈਆਂ ਬਲੰਟ ਨੂੰ ਲੱਗਿਆ ਜਿਹੜਾ ਮਾਫੀ ਦਾ ਮਾਸਹੀ ਕਰਾਰਨਾਮਾ ਸੀ ਨਿਚੋਣਾ ਦੇ ਵਿੱਚ ਕੰਮ ਨਹੀਂ ਆਇਆ ਤੇ ਬਾਕੀ ਧੜਾ ਜਿਹੜਾ ਹੈ ਉਹ ਕਹਿ ਰਿਹਾ ਕਿ ਹੁਣ ਮੁੰਡਾ ਪ੍ਰੋਫੈਸਰ ਕੁਬੀਰ ਨੂੰ ਕਦ ਛੱਡ ਦੇ ਬਿਹਤਰ ਹੋਏਗਾ ਕੁਬੀਰ ਬਾਦ ਨੂੰ ਬਾਰ ਬਾਰ ਬਿਹਤਰ ਹੋ ਰਿਕੇ ਛੱਡ ਦੋ ਇਹ ਵੀ ਇੱਕ ਟ੍ਰਾਇਲ ਸੀ ਬੜਾ ਵੱਡਾ ਆ ਕੇ ਇੱਕ ਨੂੰ ਸੈਮੀ ਫਾਈਨਲ ਤੇ ਕਿਹਾ 8000 ਵੋਟ ਪਈ ਹੈ 90000 ਲਗਭਗ ਪੂਰੀ ਸੀ 6 7 6% ਬਣਦੀ ਹੈ ਮੈਨੂੰ ਲੱਗਦਾ ਕੱਲੇ ਸੁਖਮਨੀਰ ਬਾਦਲ ਨੂੰ ਨਹੀਂ ਅਕਾਲੀ ਦਲ ਨੂੰ ਕੰਮ ਛੱਡ ਦੇਣਾ ਚਾਹੀਦਾ ਕਿਉਂਕਿ ਜਦੋਂ ਜਦੋਂ ਪਹਿਲਾਂ ਚਾਰ ਲੜੇ ਹੀ ਨਹੀਂ ਪਿਛਲੀ ਵਾਰ ਤਾਂ ਲੜੇ ਹੀ ਨਹੀਂ ਚਾਰੇ ਨਾ ਗਿੱਰਵਾ ਲੜੇ ਨਾ ਚੱਬੇ ਆ ਲੜੇ ਨਾ ਡੇਰਾ ਬਾਬਾ ਨਾਨਕ ਲੜੇ ਤੋਂ ਉਦੋਂ ਛੱਡ ਗਏ ਸੀ ਕਿਉਂ ਜਿੱਦੀ ਫੇਰ ਪਤਾ ਨਹੀਂ ਕੀ ਹੋ ਗਿਆ ਇਹਨਾਂ ਨੂੰ ਹੈਨਾ ਜਲੰਧਰ ਵੀ ਕਾਦਾ ਲੜੇ ਜਲੰਧਰ ਆਪ ਆਪ ਹੱਥੀਂ ਚੜੇ ਫਿਰਦੇ ਸੀ ਤਕੜੀ ਕਿਸੇ ਹੋਰ ਕੋਲੇ ਸੀ ਸੋ ਇਹ ਇਹਨੂੰ ਕਹਿੰਦੇ ਪੰਜਾਬੀ ਚ ਪਹਿਨੇ ਕਚੋੜਾ ਪਹਿ ਗਿਆ ਇਹਨਾਂ ਦਾ ਆਪਸ ਚ ਪੰਜਾਬੀ ਦਾ ਟਿਪੀਕਲ ਲੱਭਿਆ ਕਚੂੜਾ ਪਹਿਣਾ ਵੀ 12 ਬੀਟੀ ਖੇਡਦੇ ਆਪਾਂ ਜਦੋਂ ਰੋਲਾ ਜਿਹਾ ਪੈ ਜੇ ਤਾਂ ਹਟਾ ਕੇ ਦੁਬਾਰਾ ਸ਼ੁਰੂ ਕਰਦੇ ਸੋ ਇਹਨਾਂ ਨੂੰ ਟਾ ਕੇ ਦੁਬਾਰਾ ਸ਼ੁਰੂ ਕਰਨਾ ਪਊਗਾ ਮਤਲਬ ਮਤਲਬ ਜੇ ਇਹ ਕਮਲ ਦੇ ਹੱਥ ਵਿੱਚ ਦੁਆਰ ਤੋਂ ਆ ਜਾਂਦੇ ਨੇ ਕਿ ਲੱਗਦਾ ਕਿ ਇਹਨਾਂ ਦਾ ਕੁਝ ਸਕੋਪ ਬਣ ਸਕਦਾ ਜਿਵੇਂ 6% ਫੋੜੋਂੋਂ ਨਿਕਾ ਦੇ ਪਈਏ ਫਿਰ ਕੰਪੀਟੀਸ਼ਨ ਚ ਆਉਣਗੇ ਦੇਖੋ ਜੇ ਕਮਲ ਵਾਲਿਆਂ ਨੂੰ ਲੈ ਲੈ ਨਾਲ ਇਹਨਾਂ ਨੇ ਤਾ ਫਿਰ ਕਛੂ ਤੇ ਚੂਹੇ ਵਾਲੀ ਦੋਸਤੀ ਹੋ ਜੂਗੀ ਕਛੂ ਤੇ ਚੂਹੇ ਦੀ ਦੋਸਤੀ ਹੋ ਗਈ ਕਹਿੰਦੇ ਵੀ ਇਕੱਠੇ ਰਿਆ ਕਰਨਗੇ ਦੋਨੋਂ ਨੇ ਆਪਸ ਵਿੱਚ ਪੂਛਾਂ ਬੰਨ ਲੀਆਂ ਵੀ ਇਕੱਠੇ ਰਿਆ ਕਰਨਗੇ ਜੋ ਥੋੜੀ ਧੁੱਪ ਨਿਕਲੀ ਕਛੂ ਨੂੰ ਇਹ ਤਾਂ ਦੇਖਿਆ ਨਹੀਂ ਹੈਗਾ ਪਿੱਛੇ ਚੂਹਾ ਬੰਨਿਆ ਹੋਇਆ ਉਹ ਟੋਬੇ ਦੇ ਵਿੱਚ ਵੜ ਗਿਆ ਥੱਲੇ ਜਾਂਦਾ ਥੱਲੇ ਚਲ ਗਿਆ ਚੂਹਾ ਡੁੱਬ ਕੇ ਮਰ ਗਿਆ ਤੇ ਜਦੋਂ ਤੱਕ ਬਾਹਰ ਨਿਕਲਿਆ ਤਾਂ ਹ ਇਲ ਫਿਰਦੀ ਸੀ ਇਲ ਨੇ ਦੇਖਿਆ ਵੀ ਚੂਹਾ ਮਰਿਆ ਪਿਆ ਇਲ ਨੇ ਮਾਰਿਆ ਥੱਲੇ ਪੰਜਾ ਚੂਹਾ ਚੱਕ ਲਿਆ ਨਾਲ ਕਛੂ ਚੱਕਿਆ ਗਿਆ ਕੋਕੋਦਿਨ ਬੰਨੇ ਹੋਇਆ ਸੀ 100 200 ਫੁੱਟ ਤੋਂ ਕੱਛੂ ਕਛੂਦਲੇ ਡਿੱਗ ਗਿਆ ਉਹ ਵੀ ਮਰ ਗਿਆ ਸੋ ਹੁਣ ਮੈਨੂੰ ਨਹੀਂ ਪਤਾ ਇਹ ਚ ਕੱਛੂ ਕੌਣ ਹੈ ਤੇ ਚੂਹਾ ਕੌਣ ਹੈ ਪਰ ਜੇ ਇਹਨਾਂ ਨੇ ਜੇ ਇਹਨਾਂ ਨੇ ਪੁੱਛਿਆ ਬੰਨ ਲਿਆ ਇੱਕ ਦੂਜੇ ਨੂੰ ਮਾਰਨਗੇ ਬਸ ਸੋ ਜਿੱਤਾ ਕੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਦਫ਼ਤਰ ਦੇਸ਼ ਨੂੰ ਲੈ ਕੇ ਹੋਰ ਵੀ ਕਈ ਗੱਲਾਂ ਕੀਤੀਆਂ ਗਈਆਂ ਨੇ ਵੀ ਕੈਬਨਟ ਦੇ ਵਿੱਚ 2-4 ਦਿਨ ਦੇ ਵਿੱਚ ਵੱਡਾ ਬਦਲਾਅ ਦੇਖਣ ਨੂੰ ਮਿਲੇਗਾ ਸੰਜੀਵ ਰੋੜਾ ਨੂੰ ਕੈਬਨਟ ਦਾ ਮੰਤਰੀ ਲਗਾਇਆ ਜਾਏਗਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਵੀ ਨਿਸ਼ਾਨੇ ਸਾਧਦੇ ਹੋਏ ਦਿਖਾਈ ਦਿੱਤੇ ਨੇ ਨਿਡਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੁਕਮਰਾਨਾ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦਸਾਂਗੇ ਕੌਣ ਕਰ ਰਿਹਾ ਹੈ ਕੀਤੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲਾਂਗੇ ਅੰਦਰੂਨੀ ਰਾਜ਼ ਬਣਾਗੇ ਬੁਲੰਦ ਆਵਾਜ਼ ਖੇਡ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਅਬ ਧਰਮ ਧਰੋਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ